ਅਯੋਧਿਆ ਵਿਖੇ ਸ਼੍ਰੀ ਰਾਮ ਮੂਰਤੀ ਸਥਾਪਨਾ ਮੌਕੇ ਗੁਰਦਾਸਪੁਰ ਵਿੱਚ ਸ਼੍ਰੀ ਸਨਾਤਨ ਜਾਗਰਣ ਮੰਚ ਵੱਲੋਂ ਅਲੌਕਿਕ ਸ਼ੋਭਾ ਯਾਤਰਾ ਸਜਾਈ ਗਈ, ਜਿਸ ਵਿੱਚ ਜਿਵੇਂ ਪੂਰੇ ਦਾ ਪੂਰਾ ਸ਼ਹਿਰ ਉਮੜ ਪਿਆ ਹੋਵੇ। ਸ਼ੋਭਾ ਯਾਤਰਾ ਪੁਰਾਣੀ ਦਾਣਾ ਮੰਡੀ ਤੋਂ ਸ਼ੁਰੂ ਹੋਈ ਅਤੇ ਪੂਰੇ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਮਾਈ ਦੇ ਤਲਾਬ ਮੰਦਿਰ ਵਿਖੇ ਸੰਪੰਨ ਹੋਈ। ਸ਼ੋਭਾ ਯਾਤਰਾ ਦੀ ਅਗਵਾਈ ਕਰਦੀਆਂ ਪਗੜੀਧਾਰੀ ਬੁਲਟ ਮੋਟਰਸਾਈਕਲ ਚਲਾਉਂਦੀਆਂ ਲੜਕੀਆਂ ਆਕਰਸ਼ਣ ਦਾ ਕੇਂਦਰ ਬਣੀਆਂ ਰਹੀਆਂ, ਜਦਕਿ ਅਯੋਧਿਆ ਧਾਮ ਤੋਂ ਵਿਸ਼ੇਸ਼ ਰੂਪ ਵਿੱਚ ਮੰਗਵਾਇਆ ਗਿਆ ਸ਼੍ਰੀ ਰਾਮ ਦਾ ਸਰੂਪ ਪਾਲਕੀ ਵਿੱਚ ਸੁਸ਼ੋਭਿਤ ਸੀ, ਜਿਸ ਦੇ ਦਰਸ਼ਨਾਂ ਲਈ ਸ਼ਹਿਰ ਵਾਸੀਆਂ ਵਿੱਚ ਹੋਣ ਲੱਗੀ ਰਹੀ। ਸ਼ਰਧਾਲੂਆਂ ਵੱਲੋਂ ਲਗਾਏ ਜਾ ਰਹੇ ਜੈ ਸ਼੍ਰੀ ਰਾਮ ਦੇ ਨਾਅਰੇ ਮਾਹੌਲ ਨੂੰ ਰਾਮਮਈ ਬਣਾ ਰਹੇ ਸਨ, ਜਦਕਿ ਦੂਰ-ਦੂਰ ਤੱਕ ਨਜ਼ਰ ਆ ਰਹੇ ਭਗਵਾਂ ਝੰਡਿਆਂ ਨਾਲ ਸ਼ਹਿਰ ਵੀ ਭਗਵਾਂ ਰੰਗ ਵਿੱਚ ਰੰਗ ਗਿਆ। ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਸ਼ੋਭਾ ਯਾਤਰਾ ਦਾ ਫੁੱਲਾਂ ਦੀ ਵਰਖਾ ਨਾਲ ਭਰਪੂਰ ਸਵਾਗਤ ਵੀ ਕੀਤਾ ਗਿਆ ਤੇ ਖਾਣ ਪੀਣ ਦੀਆਂ ਚੀਜ਼ਾਂ ਦੇ ਨਾਲ-ਨਾਲ ਫਲਾਂ ਦੇ ਦਰਜਨਾਂ ਸਟਾਲ ਵੀ ਸ਼ਰਧਾਲੂਆਂ ਲਈ ਲਗਾਏ ਗਏ ਸਨ। ਸ਼ਹਿਰ ਦੀਆਂ ਲਗਭਗ ਸਾਰੀਆਂ ਧਾਰਮਿਕ ਹਸਤੀਆਂ ਦੇ ਨਾਲ-ਨਾਲ ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਆਗੂ ਵੀ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋਏ। ਵਿਧਾਇਕ ਵਰਿੰਦਰਮੀਤ ਸਿੰਘ ਪਾਹੜਾ, ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ, ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਅਤੇ ਸਾਬਕਾ ਵਿਧਾਇਕ ਗੁਰਬਚਨ ਸਿੰਘ ਬੱਬੇਹਾਲੀ ਅਤੇ ਮਰਹੂਮ ਸੰਸਦ ਮੈਂਬਰ ਵਿਨੋਦ ਖੰਨਾ ਦੀ ਪਤਨੀ ਸ਼੍ਰੀਮਤੀ ਕਵਿਤਾ ਖੰਨਾ ਵੀ ਸ਼ੋਭਾ ਯਾਤਰਾ ਵਿੱਚ ਹਾਜ਼ਰ ਰਹੀ। ਸ਼ੋਭਾ ਯਾਤਰਾ ਦੌਰਾਨ ਪੁਲਿਸ ਵੱਲੋਂ ਵੀ ਸੁਰੱਖਿਆ ਦੇ ਵਿਆਪਕ ਪ੍ਰਬੰਧ ਕੀਤੇ ਗਏ ਸਨ।
ਅੱਜ ਸਭ ਤੋਂ ਪਹਿਲਾਂ ਤੇ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਕਿ ਜੋ ਅੱਜ ਅਯੋਧਿਆ ਦੇ ਵਿੱਚ ਅ, ਰਾਮ ਮੰਦਿਰ ਦਾ ਉਦਘਾਟਨ ਹੋਇਆ ਔਰ ਨਾਲ ਹੀ ਸ਼੍ਰੀ ਰਾਮ ਦੀ ਪ੍ਰਾਣ ਪ੍ਰਤਿਸ਼ਠਾ ਦੇ ਵਿੱਚ ਵੀ ਸਾਨੂੰ ਸਾਰਿਆਂ ਨੂੰ ਚਾਹੇ ਲਾਈਵ ਅਸੀਂ ਅ, ਸ਼ਾਮਲ ਹੋਣ ਦਾ ਮੌਕਾ ਮਿਲਿਆ ਔਰ ਅਸੀਂ ਸਾਰਿਆਂ ਨੇ ਪਾਰਟੀ ਬਾਜੀ ਤੋਂ ਸਾਰਿਆਂ ਉੱਠ ਕੇ, ਗੁਰਦਾਸਪੁਰ ਖਾਸ ਕਰਕੇ ਮੈਂ ਆਪਣੇ ਸ਼ਹਿਰ ਦੀ ਗੱਲ ਕਰਾਂ, ਸਾਰਿਆਂ ਨੇ ਇਕੱਠੇ ਹੋ ਕੇ ਅ, ਉਸ ਅ, ਅਹਿਮ ਪਲਾਂ ਦਾ ਜਿਹੜਾ ਅਸੀਂ ਹਿੱਸਾ ਬਣੇ ਆ। ਉਹ ਵੀ ਪ੍ਰਭੂ ਦੀ ਕਿਰਪਾ ਹੋਈ, ਸਾਨੂੰ ਮੌਕਾ ਮਿਲਿਆ ਵਿੱਚ ਸ਼ਾਮਲ ਹੋਣ ਦਾ। ਔਰ ਅੱਜ ਬੜੀ ਵੱਡੀ ਤਾਦਾਦ 'ਚ ਸਾਰੇ ਹੀ ਅ, ਰਾਮ ਭਗਤਾਂ ਨੇ, ਸਾਰੇ ਲੋਕਾਂ ਨੇ ਲੰਗਰ ਲਾਏ ਹੋਏ ਆ ਔਰ ਅੱਜ ਯਾਤਰਾ ਨਿਕਲ ਰਹੀ ਹੈ ਬਹੁਤ ਵੱਡੀ, ਜਿਹਦੇ ਵਿੱਚ ਅ, ਮੈਂ ਆਸ ਕਰਦਾ ਕਿ ਸਾਰੇ ਸਮਾਂ ਕੱਢ ਕੇ ਇਸ ਯਾਤਰਾ 'ਚ ਵੀ ਆਪਣਾ ਅ, ਅ, ਸਮਾਂ ਕੱਢਣਗੇ ਔਰ ਪ੍ਰਭੂ ਰਾਮ ਜੀ ਦੇ ਅੱਗੇ ਇਹੀ ਅਰਦਾਸ ਕਰਦੇ ਆ ਕਿ ਉਹ ਸਾਰੇ ਘਰਾਂ ਦੇ ਉੱਤੇ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਔਰ ਸਾਡੇ ਵਿੱਚ ਆਪਸੀ ਭਾਈਚਾਰਾ ਖਾਸ ਕਰਕੇ ਕਾਇਮ ਰਵੇ, ਕਿਉਂਕਿ ਜਿੱਥੇ ਆਪਸੀ ਭਾਈਚਾਰਾ ਜਿੰਨਾ ਚਿਰ ਕਾਇਮ ਰਹੂਗਾ, ਉਨੀ ਦੇਰ ਤੱਕ ਸਾਡੇ ਸੂਬੇ, ਸਾਡਾ ਮੁਲਕ ਤਰੱਕੀ ਕਰਦਾ ਰਹੂਗਾ। ਔਰ ਰਾ- ਰਾਜਨੀਤਿਕ ਪਾਰਟੀਆਂ ਤੋਂ ਉੱਪਰ ਉੱਠ ਕੇ ਅਸੀਂ ਸਾਰੇ ਹੀ ਬਤੌਰ ਇੱਕ ਆਮ ਇਨਸਾਨ, ਬਤੌਰ ਇੱਕ ਭਗਤਾਂ ਦੇ ਰੂਪ ਦੇ ਵਿੱਚ, ਅੱਜ ਸਾਰੀ ਸੰਗਤਾਂ ਦੇ ਰੂਪ ਦੇ ਵਿੱਚ ਅਸੀਂ ਸਾਰੇ ਸ਼ਹਿਰ ਦੀਆਂ ਪਰਿਕਰਮਾ ਕਰਦੇ ਹੋਏ ਯਾਤਰਾ ਵੀ ਕੱਢ ਰਹੇ ਇਸ ਮੰਚ। ਮੈਂ ਇੱਕ ਵਾਰ ਫੇਰ ਪ੍ਰਭੂ ਰਾਮ ਜੀ ਦੇ ਅੱਜ ਇਸ ਸਮਾਰੋਹ ਦੇ ਵਿੱਚ, ਅਹਿਮ ਪਲਾਂ ਦੇ ਵਿੱਚ ਜਿੰਨੇ ਵੀ ਕਦਮ ਚੱਲ ਕੇ ਆਏ ਆ, ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦਾ।
ਅੱਜ ਬੜਾ ਖੁਸ਼ੀ ਵਾਲਾ ਔਰ ਬਹੁਤ ਭਾਗਿਆਸ਼ਾਲੀ ਦਿਨ ਹੈ ਕਿ ਸਾਡੇ ਭਾਰਤ ਦੇ ਸੰਸਕ- ਸੰਸਕ੍ਰਿਤੀ ਦੇ ਪ੍ਰਤੀਕ ਭਗਵਾਨ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਦਾ ਪ੍ਰੋਗਰਾਮ ਅਯੁੱਧਿਆ ਦੇ ਵਿੱਚ ਹੋਇਆ ਔਰ ਅੱਜ ਸੂਬੇ 'ਚ ਨਹੀਂ, ਸਾਰੇ ਹਿੰਦੁਸਤਾਨ ਦੇ ਵਿੱਚ ਕੋਨੇ ਕੋਨੇ ਦੇ ਵਿੱਚ ਇਸ ਦਿਨ ਨੂੰ ਇੱਕ ਉਤਸ਼ਾਹ ਦੇ ਅ, ਉਤਸਵ ਦੇ ਰੂਪ ਦੇ ਵਿੱਚ ਮਨਾਇਆ ਜਾ ਰਿਹਾ। ਲੋਕਾਂ ਨੇ ਜਗ੍ਹਾ ਜਗ੍ਹਾ ਲੰਗਰ ਲਾ ਕੇ ਭਗਵਾਨ ਰਾਮ ਦੀ ਉਪਾਸਨਾ ਪੂਜਾ ਕੀਤੀ ਆ ਔਰ ਸਾਡੇ ਇਲਾਕੇ ਦੇ ਵਿੱਚ ਵੀ ਬਹੁਤ ਖੁਸ਼ੀ ਭਰਿਆ ਦਿਨ ਹੈ ਔਰ ਮੈਨੂੰ ਇੱਕ ਗੱਲ ਦੀ ਖੁਸ਼ੀ ਹੈ ਕਿ ਇਹ ਪ੍ਰੋਗਰਾਮ ਰਾਜਨੀਤਿਕ ਸੋਚ ਤੋਂ ਉੱਪਰ ਉੱਠ ਕੇ ਅੱਜ ਲੋਕ ਜਿਹੜੇ ਨੇ ਮਨਾ ਰਹੇ ਨੇ। ਸਮਾਜ ਦਾ ਹਰ ਸਮੁਦਾਇ, ਸਮਾਜ ਦਾ ਹਰ ਵਰਗ ਉਸ ਦਿਨ ਨੂੰ ਆਪਣਾ ਸਮਝ ਕੇ ਮਨਾ ਰਿਹਾ। ਇੱਕ ਮੇਲੇ ਵਰਗਾ ਮਾਹੌਲ ਜਿਹੜਾ ਉਹ ਬਣਿਆ। ਸੋ ਅੱਜ ਇਹ ਜਿਹੜੀ ਸ਼ੋਭਾ ਯਾਤਰਾ ਬਹੁਤ ਸਾਡੇ ਬਾਜ਼ਾਰਾਂ 'ਚ ਹੁੰਦੀ ਹੋਈ ਅੱਗੇ ਜਾ ਰਹੀ ਆ, ਇਹ ਭਗਵਾਨ ਰਾਮ ਦੀ ਲੀਲਾ ਨੂੰ ਦਰਸਾ ਰਹੀ ਆ। ਮੈਂ ਤਾਂ ਇੱਕੋ ਹੀ ਬੇਨਤੀ ਕਰੂੰਗਾ ਕਿ ਭਗਵਾਨ ਰਾਮ ਨੂੰ ਮਰਿਆਦਾ ਪੁਰਸ਼ੋਤਮ ਰਾਮ ਕਿਹਾ ਗਿਆ। ਉਹਨਾਂ ਨੇ ਜ਼ਿੰਦਗੀ ਦੇ ਵਿੱਚ ਹਰ ਚੀਜ਼ ਨੂੰ ਮਰਿਆਦਾ ਦੇ ਵਿੱਚ ਰਹਿ ਕੇ ਕਰਨ ਦੀ ਗੱਲ ਕੀਤੀ ਆ। ਉਹਨਾਂ ਦੇ ਗੁਣਾਂ ਨੂੰ ਅਪਣਾਈਏ ਔਰ ਜ਼ਿੰਦਗੀ ਦੇ ਜਿੱਥੇ ਜਿੱਥੇ ਕੋਈ ਜ਼ਿੰਮੇਵਾਰੀ ਮਿਲੀ ਆ, ਉਹਦੇ ਜ਼ਿੰਦਗੀ ਦੇ ਨਿਰਵਾਹ ਦੇ ਵਿੱਚ ਉਹਨਾਂ ਅਸੂਲਾਂ ਨੂੰ ਅਪਣਾ ਕੇ ਚੰਗੇ ਸਮਾਜ ਦੀ ਸਿਰਜਣਾ ਕਰੀਏ। ਔਰ ਅੱਜ ਐਂ ਹੀ ਲੱਗ ਰਿਹਾ ਮੁਕੇਸ਼ ਜੀ, ਆਓ ਮਿਲ ਮੰਗਲ ਗਾਏ, ਅਵਧ ਮੇ ਰਾਮ ਆਏ ਹੈ।
ਅੱਜ ਜਿਹੜੀ ਸ਼ੋਭਾ ਯਾਤਰਾ ਹੈ, ਇਹ ਜਿਹੜੀ ਆ ਇੱਥੋਂ ਚੱਲ ਕੇ ਮੁੜ ਕੇ ਜਹਾਜ਼ ਚੌਂਕ, ਜਹਾਜ਼ ਚੌਂਕ ਤੋਂ ਹਨੂੰਮਾਨ ਚੌਂਕ, ਹਨੂੰਮਾਨ ਚੌਂਕ ਤੋਂ ਲਾਇਬ੍ਰੇਰੀ ਚੌਂਕ ਤੇ ਲਾਇਬ੍ਰੇਰੀ ਚੌਂਕ ਤੋਂ ਜਿਹੜੀ ਪੁਰਾਣੀ ਸਬਜ਼ੀ ਮੰਡੀ, ਕਾਹਨੂੰਵਾਨ ਚੌਂਕ ਤੇ ਫਿਰ ਮਾਈ ਜੀ ਦੇ ਮੰਦਿਰ ਤੇ ਜਾ ਕੇ ਜਿਹੜੀ ਸਮਾਪਤ ਹੋਣੀ ਆ। ਇਹਦੇ ਚ ਅਸੀਂ ਜਿਹੜੀ ਪੁਲਿਸ ਫਰੰਟ ਤੇ ਵੀ ਪੁਲਿਸ ਲਾਤੀ, ਨਾਲ ਪੀਸੀਆਰ ਲਾਇਆ, ਨਾਲ ਸਾਰੇ ਚੌਂਕਾਂ ਦੇ ਵਿੱਚ ਅਸੀਂ ਟ੍ਰੈਫਿਕ ਪੁਲਿਸ ਲਾਈ ਹੈ ਜੀ। ਸਪੈਸ਼ਲ ਨਾਕੇ ਵੀ ਲਾਤੇ ਨੇ ਵੀ ਰਸਤਿਆਂ ਦੇ ਵਿੱਚ ਤੇ ਪਿਛਲੇ ਪਾਸੇ ਦੇ ਪਾਲਕੀ ਸਾਹਿਬ ਦੇ ਨਾਲ ਵੀ ਫੋਰਸ ਲਾ ਕੇ ਅਸੀਂ ਅਹ ਤਕਰੀਬਨ ਸੌ ਕੁ ਮੁਲਾਜ਼ਮ ਜਿਹੜਾ ਅਸੀਂ ਇਹਦੇ ਅਰੇਂਜਮੈਂਟ ਤੇ ਲਾਇਆ ਹੋਇਆ ਹੈ ਜੀ। ਮੇਰੀ ਲੋਕਾਂ ਨੂੰ ਇੱਕੋ ਹੀ ਅਪੀਲ ਆ, ਬੜੇ ਸ਼ਾਂਤੀਪੂਰਵਕ ਕਰਨ। ਪੰਜਾਬ ਪੁਲਿਸ ਉਹਨਾਂ ਦੀ ਸੇਵਾ 'ਚ ਹਾਜ਼ਰ ਆ ਉਹਨਾਂ ਦੀ ਸਿਕਿਉਰਿਟੀ ਵਜੋਂ ਜੀ। ਜਿੰਨੀ ਫੋਰਸ ਦਿਨੇ ਲੱਗੀ ਹੈ ਜੀ, ਉਨੀ ਰਾਤ ਲੱਗੇਗੀ ਔਰ ਰਾਤ ਨੂੰ ਗਸ਼ਤਾਂ ਜਿਹੜੀਆਂ ਸਪੈਸ਼ਲ ਲਾਈਆਂ ਗਈਆਂ ਨੇ ਜੀ।
ਗੁਰਦਾਸਪੁਰ ਤੋਂ ਜਗਜੀਤ ਸਿੰਘ ਦੀ ਖਾਸ ਰਿਪੋਰਟ।